ਵਾਰ ਸ਼ਲੋਕਾਂ ਨਾਲ, ਸ਼ਲੋਕ ਭੀ ਮਹਿਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬਾਣੀ ਦੀ ਜੋ ਜਾਣਕਾਰੀ ਹੈ ਵਾਰ ਬਾਰੇ, ਧੁਨੀ ਬਾਰੇ, ਉਹ ਆਪਾਂ ਪਰਸੋਂ ਸਾਂਝੀ ਕੀਤੀ ਸੀ ਤੇ ਕੱਲ ਆਪਾਂ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਜੋ ਮੰਗਲਾਚਰਨ ਹੈ, ਉਹਦੇ ਅਰਥ ਭਾਵ ਅਰਥ ਸਾਂਝੇ ਕੀਤੇ ਸਨ। ਆਸਾ ਮਹਿਲਾ ਪਹਿਲਾ, ਇਹ ਜਿਹੜੀ ਵਾਰ ਹੈ ਆਸਾ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਹੋਈ ਹੈ। ਇਸ ਵਾਰ ਦੀਆਂ 24 ਪੌੜੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਨੇ ਤੇ ਅੱਗੇ ਸਿਰਲੇਖ ਹੈ ਵਾਰ ਸ਼ਲੋਕਾਂ ਨਾਲ, ਕਿਉਂਕਿ ਜਿਹੜੀ ਵਾਰ ਹੈ ਉਹਦਾ ਅਸਲ ਰੂਪ ਪੌੜੀ ਹੁੰਦਾ ਹੈ। ਜਿਵੇਂ ਭਾਈ ਗੁਰਦਾਸ ਜੀ ਦੀ ਵਾਰਾਂ ਦੀ ਆਪਾਂ ਗੱਲ ਕਰੀਏ, 22 ਵਾਰਾਂ ਦੇ ਵਿੱਚੋਂ 20 ਵਾਰਾਂ ਸ਼ਲੋਕਾਂ ਨਾਲ ਨੇ ਤੇ 2 ਵਾਰਾਂ ਜਿਵੇਂ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੀ ਵਾਰ ਦੀਆਂ 8 ਪੌੜੀਆਂ ਨੇ ਤੇ ਬਸੰਤ ਕੀ ਵਾਰ ਉਹ ਵੀ ਪੌੜੀਆਂ ਰੂਪ 'ਚ ਹੈ। ਵਾਰ ਅਸਲ ਵਿੱਚ ਪੌੜੀ ਰੂਪ 'ਚ ਹੁੰਦੀ ਹੈ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ 20 ਵਾਰਾਂ ਦੇ ਨਾਲ ਸ਼ਲੋਕ ਦਰਜ ਕੀਤੇ ਨੇ ਤੇ ਜਿਹੜੇ ਸ਼ਲੋਕ ਵਾਰਾਂ ਵਿੱਚ ਨਹੀਂ ਆਏ ਉਹਨਾਂ ਨੂੰ ਅਖੀਰ ਦੇ ਵਿੱਚ ਸ਼ਲੋਕ ਵਾਰਾਂ ਤੇ ਵਧੀਕ ਹੈਡਿੰਗ ਹੇਠ, ਸਿਰਲੇਖ ਹੇਠ ਸਤਿਗੁਰੂ ਜੀ ਨੇ ਉੱਥੇ ਸ਼ਲੋਕ ਦਰਜ ਕੀਤੇ ਹਨ। ਤਾਂ ਕਰਕੇ ਇੱਥੇ ਗੁਰੂ ਸਾਹਿਬ ਜੀ ਨੇ ਬਕਾਇਦਾ ਇਹ ਸਿਰਲੇਖ ਲਿਖ ਦਿੱਤਾ ਵਾਰ ਸ਼ਲੋਕਾਂ ਨਾਲ, ਤੇ ਨਾਲ ਹੀ ਜ਼ਿਕਰ ਕੀਤਾ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ, ਵੀ ਇਹਦੇ ਵਿੱਚ ਸਿਰਫ ਪੌੜੀਆਂ ਹੀ ਨਹੀਂ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਵੀ ਹਨ। ਇਹ ਆਪਾਂ ਵਿਚਾਰ ਚੁੱਕੇ ਹਾਂ ਕਿ Asa ki war ਵਿੱਚ 45 ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨੇ ਤੇ 15 ਸ਼ਲੋਕ ਜਿਹੜੇ ਨੇ ਉਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ ਨੇ। ਵਾਰ ਸ਼ਲੋਕਾਂ ਨਾਲ, ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ। ਇਹ ਆਪਾਂ ਸਾਂਝੀ ਕਰ ਚੁੱਕੇ ਹਾਂ ਕਿ ਅਸ ਨਾਮ ਦਾ ਜੋ ਰਾਜਾ ਸੀ ਉਹਦੇ ਗੁਣ ਉਸ ਸਮੇਂ ਜਿਹੜੇ ਗਾਇਨ ਕੀਤੇ ਗਏ, ਕਿਉਂਕਿ ਇਮਾਨਦਾਰੀ ਸੀ, ਕਰੈਕਟਰ ਸੀ, ਸੋਚ ਉੱਚੀ ਸੀ, ਜਿਹੜੀ ਧੁਨੀ ਵਿੱਚ ਗਾਇਨ ਕੀਤੀ ਗਈ ਉਸ ਧੁਨੀ ਵਿੱਚ ਗਾਉਣ ਦੀ ਹਦਾਇਤ ਹੈ। ਪਰ ਇਹਦੇ ਵਿੱਚ ਕਿਸੇ ਰਾਜੇ ਦੀ ਮਹਿਮਾ, ਕਿਸੇ ਰਾਜੇ ਦੀ ਸੋਹਲੇ ਨਹੀਂ, ਧੁਨੀ ਲਈ ਹੈ। ਪਰ ਜਿਹੜੇ ਸ਼ਬਦ ਨੇ ਉਹ ਉਸ ਗੁਰੂ ਦੀ, ਅਕਾਲ ਪੁਰਖ ਦੀ ਮਹਿਮਾ ਹੈ। ਸ਼ਲੋਕ ਮਹਿਲਾ ਪਹਿਲਾ, ਬਲਿਹਾਰੀ ਗੁਰ ਆਪਣੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਮੈਂ ਆਪਣੇ ਗੁਰੂ ਜੀ ਤੋਂ ਬਲਿਹਾਰਨੇ ਜਾਂਦਾ ਹਾਂ। ਕਿੰਨਾ? ਦਿਹਾੜੀ ਸਦਵਾਰ, ਵੀ ਦਿਹਾੜੀ ਦੇ ਵਿੱਚ ਸੈਂਕੜੇ ਵਾਰ ਕੁਰਬਾਨ ਜਾਂਦਾ। ਜਦੋਂ ਵੀ ਕਿਸੇ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਉਹ ਤਾਂ ਹੀ ਜਾਈਦਾ ਜਦੋਂ ਅਸੀਂ ਸਾਹਮਣੇ ਵਾਲੇ ਵਿੱਚ ਕੁਝ ਵੇਖਦੇ ਹਾਂ, ਕੋਈ ਗੁਣ ਹੋਵੇ, ਕੋਈ ਕਾਬਲੀਅਤ ਹੋਵੇ, ਕੋਈ ਹੁਨਰ ਹੋਵੇ, ਤਾਂ ਹੀ ਉਦੋਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗੁਰੂ ਤੋਂ ਕੁਰਬਾਨ ਜਾਂਦੇ ਆ। ਪਹਿਲੀ ਗੱਲ ਇਹ ਵੀ ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਕੌਣ ਸੀ? ਅਸੀਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਹੀ ਪੁੱਛਣਾ ਹੈ। ਸਿੱਧਾ ਵੀ ਪੁੱਛਿਆ ਸੀ ਸਿੱਧਾ ਨੇ ਕਿ ਤੁਹਾਡਾ ਗੁਰੂ ਕੌਣ ਹੈ, ਤੇ ਸਾਹਿਬ ਨੇ ਆਖਿਆ ਸੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਜੀ ਦਾ ਗੁਰੂ ਅਕਾਲ ਪੁਰਖ ਹੈ, ਗੁਰੂ ਨਾਨਕ ਜੀ ਦਾ ਗੁਰੂ ਸ਼ਬਦ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਲਿਹਾਰੀ ਗੁਰ ਆਪਣੇ, ਮੈਂ ਆਪਣੇ ਗੁਰੂ ਜੀ ਤੋਂ ਬਲਿਹਾਰਨੇ ਜਾਂਦਾ ਹਾਂ। ਦਿਹਾੜੀ ਸਦਵਾਰ, ਦਿਹਾੜੀ ਦੇ ਵਿੱਚ ਸੈਂਕੜੇ ਵਾਰ ਕੁਰਬਾਨ ਜਾਂਦਾ, ਸਦਕੇ ਜਾਂਦਾ। ਹੁਣ ਬੇਨਤੀ ਨੂੰ ਧਿਆਨ ਨਾਲ ਸੁਣਿਓ ਕਿ ਗੁਰੂ ਜਿਹੜਾ ਹੈ, ਅਕਾਲ ਪੁਰਖ ਜਿਹੜਾ ਹੈ, ਉਹ ਚਾਹੁੰਦਾ ਹੈ ਕਿ ਮੇਰੀ ਕੋਈ ਸਿਫਤ ਸਲਾਹ ਕਰੇ, ਮੇਰੀ ਕੋਈ ਵਾਹ ਵਾਹ ਕਰੇ, ਉਹ ਚਾਹੁੰਦਾ ਹੈ? ਨਹੀਂ। ਬਾਣੀ ਚ ਆਪਾਂ ਪੜ੍ਹਦੇ ਹਾਂ ਵੀ ਵੱਡਾ ਨਾ ਹੋਵੇ ਘਾਟ ਨਾ ਜਾਏ, ਵੀ ਮਹਿਮਾ ਗਾਣ ਨਾਲ ਉਹ ਕੋਈ ਬਹੁਤ ਵੱਡਾ ਨਹੀਂ ਹੋ ਜਾਵੇਗਾ। ਕੋਈ ਅਕਿਰਤ ਘਣ ਬੰਦਾ, ਪਾਪੀ ਬੰਦਾ ਉਹਨੂੰ ਬੁਰਾ ਬੋਲੇ ਤੇ ਉਹ ਘਟ ਨਹੀਂ ਜਾਏਗਾ। ਹੁਣ ਉਹਦੇ ਤੋਂ ਬਲਿਹਾਰ ਜਾਣ ਦਾ ਅਰਥ ਹੈ ਉਹਦੇ ਤੋਂ ਬਲ ਲੈ ਲੈਣਾ। ਕੋਈ ਬਹੁਤ ਵੱਡਾ ਟੀਚਰ ਹੋਵੇ, ਉਸਤਾਦ ਹੋਵੇ, ਤੇ ਕੋਈ ਨਲਾਇਕ ਸਟੂਡੈਂਟ ਉਹਨੂੰ ਕਹਿੰਦਾ ਰਵੇ ਜੀ ਤੁਸੀਂ ਟੀਚਰ ਜੀ, ਅਧਿਆਪਕ ਜੀ ਕਮਾਲ ਹੋ ਜੀ, ਤੁਹਾਡਾ ਪੜ੍ਹਾਉਣ ਦਾ ਢੰਗ, ਤੁਹਾਡਾ ਬੋਲਣ ਦਾ ਢੰਗ, ਤੁਹਾਡਾ ਗੱਲ ਸਮਝਾਉਣ ਦਾ ਢੰਗ, ਤੁਹਾਡੀ ਪੜ੍ਹਾਈ, ਤੁਹਾਡੀ ਘਾਲਣਾ, ਤੁਹਾਡੀ ਮਿਹਨਤ, ਟੀਚਰ ਜੀ, ਅਧਿਆਪਕ ਜੀ ਕਮਾਲ ਹੋ ਤੁਸੀਂ। ਉਹ ਗੁਣ ਗਾਉਂਦਾ ਰਹੇ, ਗੁਣ ਗਾਉਂਦਾ ਰਹੇ ਸਾਲ, ਜਦੋਂ ਰਿਜ਼ਲਟ ਆਏ ਤੇ ਉਹ ਫੇਲ ਹੋ ਜੇ। ਅਧਿਆਪਕ ਇੱਕ ਦਿਨ ਬਿਠਾ ਕੇ ਕਹੇਗਾ ਵੀ ਭਾਈ ਉਰੇ ਆ, ਤੂੰ ਮੇਰੇ ਗੁਣ ਗਾਉਂਦਾ ਰਹਿ ਗਿਆ, ਪੜ੍ਹਿਆ ਤੇ ਤੂੰ ਕੱਖ ਨਹੀਂ, ਸਿੱਖਿਆ ਤੇ ਤੂੰ ਕੱਖ ਨਹੀਂ, ਨੰਬਰ ਤੇਰਾ ਕੋਈ ਆਇਆ ਨਹੀਂ। ਬਲਿਹਾਰ ਜਾਣ ਦਾ ਅਰਥ ਹੈ ਬਲ ਲੈ ਲੈਣਾ।
ਹੁਨਰ ਲੈ ਲੈਣਾ। ਗੁਰੂ ਕੋਲ ਆ ਕੇ ਗੁਰੂ ਤੋਂ ਬਲਿਹਾਰ ਜਾਣ ਦਾ ਅਰਥ, ਗੁਰੂ ਕੋਲ ਆ ਕੇ ਬੇਨਤੀ ਕਰਨੀ, ਗੁਰਾ ਇੱਕ ਦੇ ਬੁਝਾਈ, ਸਤਿਗੁਰੂ ਜੀ ਮੈਨੂੰ ਸਮਝ ਦੇ ਦਿਓ। ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮੇ ਅਰਾਧਾ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਬਲਿਹਾਰ ਜਾਣਾ ਤਾਂ ਹੀ ਫਬਦਾ ਹੈ, ਤਾਂ ਹੀ ਸੋਹਣਾ ਲੱਗਦਾ ਹੈ, ਜੇ ਅਸੀਂ ਉਹਦੇ ਕੋਲ ਬਲ ਲੈ ਲਈਏ, ਜੇ ਉਹਦੇ ਕੋਲ ਅਸੀਂ ਤਾਕਤ ਲੈ ਲਈਏ, ਜੇ ਉਹਦੇ ਕੋਲ ਅਸੀਂ ਉਸ ਗੁਣ ਨੂੰ ਲੈ ਲਈਏ। ਸੇਵਕ ਵੀ ਤਾਂ ਹੀ ਜਚੇਗਾ। ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਗੁਰੂ ਕਾ ਸਿੱਖ ਧੰਨਤਾ ਦੇ ਯੋਗ ਹੈ। ਕਦੋਂ? ਸਤਿਗੁਰ ਸਿੱਖ ਕੋ ਨਾਮ ਧਨ ਦੇ। ਇਸੇ ਗੱਲ ਕਰਕੇ ਗੁਰ ਕਾ ਸਿੱਖ ਵਡਭਾਗੀ ਹੈ। ਸਿੱਖ ਵੱਡੇ ਭਾਗਾਂ ਵਾਲਾ ਤਾਂ ਹੀ ਗਿਣਿਆ ਜਾਵੇਗਾ ਜੇ ਗੁਰੂ ਜੀ ਕੋਲੋਂ ਇਹ ਨਾਮ ਧਨ ਲਵੇਗਾ, ਗੁਰੂ ਕੋਲੋਂ ਸਮਝ ਲਵੇਗਾ। ਤਾਂ ਕਰਕੇ ਇੱਥੇ ਸਤਿਗੁਰੂ ਜੀ ਨੇ ਸਾਨੂੰ ਇਹ ਢੰਗ ਸਿਖਾਇਆ, ਤਰੀਕਾ ਸਿਖਾਇਆ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਮੈਂ ਆਪਣੇ ਸਤਿਗੁਰੂ ਜੀ ਤੋਂ ਸੈਂਕੜੇ ਵਾਰ ਕੁਰਬਾਨ ਜਾਂਦਾ, ਵਾਰ ਨਹੀਂ ਜਾਂਦਾ। ਜਦੋਂ ਗੁਰੂ ਦੀ ਬਾਣੀ ਪੜ੍ਹਾਂਗੇ, ਅਸੀਂ ਜਾਣਾਂਗੇ, ਸਮਝ ਆਏਗੀ ਵੀ ਇਹ ਗੱਲਾਂ ਗੁਰੂ ਦੀਆਂ ਵਿਚਾਰਾਂ, ਗੁਰੂ ਦੇ ਸ਼ਬਦ ਸਾਡੇ ਲਈ ਹਨ, ਸਾਡੀ ਜ਼ਿੰਦਗੀ ਨੂੰ ਸਵਾਰਨ ਲਈ ਹਨ, ਤੇ ਦਿਲ ਆਪਣੇ ਆਪ ਹੀ ਕੁਰਬਾਨ ਜਾਵੇਗਾ, ਸਦਕੇ ਜਾਵੇਗਾ। ਜਿਨ ਮਾਨਸ ਤੇ ਦੇਵਤੇ ਕੀਏ। ਹੁਣ ਕੁਰਬਾਨ ਕਿਉਂ ਜਾਣਾ ਹੈ? ਕਿਉਂਕਿ ਗੁਰੂ ਆਮ ਮਨੁੱਖਾਂ ਤੋਂ ਮਾਨਸ ਤੇ ਦੇਵਤੇ ਕੀਏ, ਬੰਦੇ ਨੂੰ ਦੇਵਤੇ ਬਣਾ ਦਿੰਦਾ ਹੈ। ਤੇ ਕਰਤ ਨਾ ਲਾਗੀ ਵਾਰ, ਕੋਈ ਬਹੁਤਾ ਸਮਾਂ ਵੀ ਨਹੀਂ ਲੱਗਦਾ। ਹੁਣ ਧਿਆਨ ਦਿਓ ਵੀ ਦੇਵਤੇ ਕੋਈ ਕਿਵੇਂ ਬਣ ਜਾਂਦਾ ਹੈ। ਗੁਰਬਾਣੀ ਦੇ ਵਿੱਚ ਦੇਵਤੇ ਕਿਹਨੂੰ ਕਿਹਾ ਗਿਆ, ਦੈਂਤ ਕਿਹਨੂੰ ਕਿਹਾ ਗਿਆ, ਇਹ ਸਮਝਣਾ ਹੋਏਗਾ ਸਾਨੂੰ। ਅਸੀਂ ਸੋਚਦੇ ਹਾਂ ਦੇਵਤੇ ਉਹ ਹੈ ਵੀ ਜਿਹਦੇ 5-7 ਮੂੰਹ ਬਣ ਗਏ, 8-10 ਬਾਹਾਂ ਬਣ ਗਈਆਂ, ਕੋਈ ਹਵਾ 'ਚ ਉੱਡਣ ਲੱਗ ਪਿਆ। ਸਾਡੇ ਮਾਈਂਡ 'ਚ ਕਿਉਂਕਿ ਜੋ ਕੁਝ ਅਸੀਂ ਵੇਖਿਆ ਹੈ ਚੈਨਲਾਂ ਦੁਆਰਾ, ਉਹ ਸਾਡੀ ਸੋਚ ਵਿੱਚ ਆ ਚੁੱਕਿਆ ਹੈ। ਦੇਵਤੇ ਦਾ ਅਰਥ ਹੈ ਦੈਵਿਕ ਗੁਣਾਂ ਦਾ ਮਾਲਕ ਬਣ ਜਾਣਾ। ਸਾਡੀ ਜ਼ਿੰਦਗੀ 'ਚ ਕਈ ਬੰਦੇ ਇਹੋ ਜਿਹੇ ਹੋਣਗੇ ਜਿਹੜੇ ਸਾਡੇ ਲਈ ਦੇਵਤੇ ਬਣ ਗਏ ਸਨ। ਅੱਤ ਦੀ ਮੁਸ਼ਕਲ ਦੇ ਵਿੱਚ ਜਿੱਥੇ ਸਾਰੇ ਸਾਥ ਛੱਡ ਦੇਣ, ਸਾਡੀ ਡੁੱਬਦਿਆਂ ਹੋਇਆਂ ਦੀ ਕੋਈ ਬਾਂਹ ਫੜ ਲੇ, ਅਸੀਂ ਕਹਾਂਗੇ ਉਹ ਬੰਦਾ ਸਾਡੇ ਲਈ ਦੇਵਤਾ ਹੈ। ਆਮ ਮਨੁੱਖਾਂ ਤੋਂ ਗੁਰੂ ਦੇਵਤੇ ਬਣਾ ਦਿੰਦਾ ਹੈ। ਆਮ ਮਨੁੱਖਾਂ ਤੋਂ ਗੁਰੂ ਪ੍ਰੇਤ ਤੋਂ, ਦੈਂਤ ਤੋਂ ਦੇਵਤੇ ਬਣਾ ਦਿੰਦਾ ਹੈ। ਇੱਕ ਸ਼ਬਦ ਆਉਂਦਾ ਜੀ, ਭੱਟ ਸਾਹਿਬਾਨਾਂ ਨੇ ਬੜਾ ਸੋਹਣਾ ਜ਼ਿਕਰ ਕੀਤਾ, ਇਸ ਗੱਲ ਨੂੰ ਆਪਾਂ ਨੇ ਸਮਝਣਾ ਹੈ। ਕੱਚੋ ਕੰਚਨ ਭਇਓ, ਕੱਚ ਤੋਂ ਕੱਚ ਦਾ ਕੀ ਮੁੱਲ ਹੈ?
ਕੰਚਨ ਸੋਨਾ ਬਣ ਗਿਆ। ਕਿਵੇਂ? ਸ਼ਬਦ ਗੁਰ ਸ਼ਰਵਣੇ ਸੁਣਿਓ। ਜਦੋਂ ਗੁਰੂ ਦੇ ਸ਼ਬਦ ਨੂੰ ਸੁਰਤ ਨਾਲ ਸਮਝਿਆ, ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹੋਂ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੈ, ਕਾਠੋ ਸ਼੍ਰੀ ਖੰਡ ਸਤਿਗੁਰ ਕੀਓ ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ ਸੇ ਪਛ ਪ੍ਰੇਤ ਸੁਰ ਨਰ ਪਏ। ਜਿਹਨੇ ਗੁਰੂ ਦੇ ਚਰਨਾਂ ਨੂੰ ਪਰਸਿਆ, ਉਹ ਪਸ਼ੂ ਤੋਂ, ਪ੍ਰੇਤ ਤੋਂ, ਭੂਤ ਤੋਂ, ਦੈਂਤ ਤੋਂ ਸੁਰ ਨਰ ਪਏ, ਦੇਵਤੇ ਬਣ ਗਏ। ਹੁਣ ਧਿਆਨ ਕਰਿਓ, ਦੈਂਤ ਇਹ ਨਹੀਂ ਕਿ ਕਿਸੇ ਸਮੇਂ ਭੂਤ ਹੋਇਆ ਕਰਦੇ ਸਨ, ਦੈਂਤ ਹੋਇਆ ਕਰਦੇ ਸਨ। ਅਸਲ ਵਿੱਚ ਸਾਡੀ ਸੋਚ ਨੂੰ ਕੋਈ ਸਿਲੇਬਸ, ਸਮਝ, ਕੰਮ ਨਹੀਂ ਸੀ ਮਿਲਿਆ। ਆਪਾਂ ਪਿੰਡਾਂ 'ਚ, ਨਗਰਾਂ 'ਚ ਇਕੱਠੇ ਬੈਠ ਜਾਂਦੇ ਸੀ, ਇੱਕ ਬੰਦਾ ਕੋਈ ਸਾਥੀ ਸਾਡਾ ਭੂਤ ਦੀ ਗੱਲ ਸੁਣਾਉਂਦਾ ਸੀ, ਆਪਾਂ ਮੰਨ ਲੈਂਦੇ ਸੀ। ਹੁਣ ਭੂਤ ਹੈ? ਹੁਣ ਕਿਸੇ ਨੂੰ ਭੂਤ ਦੇ ਸੁਪਨੇ ਆਉਂਦੇ ਨੇ? ਉਦੋਂ ਜਿਹੜੀ ਸੋਚ ਸੀ ਉਹ ਜਿਸ ਸਰਕਲ ਵਿੱਚ ਰਹਿ ਰਹੀ ਹੈ ਉਹਦੀ ਗੱਲ ਸੁਣੀ ਤੇ ਉਹੋ ਜਿਹੀ ਸਾਡੀ ਸੋਚ ਬਣ ਜਾਂਦੀ ਸੀ, ਉਹੋ ਜਿਹੇ ਸਾਨੂੰ ਸੁਪਨੇ ਆ ਜਾਂਦੇ ਸੀ। ਬੜੇ ਧਿਆਨ ਨਾਲ ਆਪ ਜੀ ਸੁਣਿਓ। ਉਦੋਂ ਫਿਰ ਕਿਸੇ ਇੱਕ ਨੇ ਗੱਲ ਸੁਣਾ ਦੇਣੀ ਵੀ ਮੈਂ ਫਲਾਣੇ ਪਿੰਡ ਗਿਆ ਤੇ ਉੱਥੇ ਧੁੱਪ ਦੇ ਵਿੱਚ ਭੂਤ ਸੀ। ਕਿਸੇ ਦੂਜੇ ਨੇ ਇੱਕ ਗੱਲ ਹੋਰ ਸੁਣਾ ਦਿੱਤੀ, ਮੇਰੇ ਸਾਈਕਲ ਦੇ ਨਾਲ ਨਾਲ ਪੁੱਠੇ ਪੈਰੀ ਭੂਤ ਦੌੜਿਆ ਆਇਆ। ਉਹ ਗੱਲਾਂ ਚੱਲ ਪੈਂਦੀਆਂ ਸਨ, ਉਹੀ ਜਿਹੇ ਸੁਪਨੇ ਆ ਜਾਂਦੇ ਸਨ। ਉਹ ਚੀਜ਼ਾਂ ਅੱਜ ਖਤਮ ਹੋ ਗਈਆਂ, ਕਿਉਂਕਿ ਇਹੋ ਜਿਹੀਆਂ ਫਾਲਤੂ ਗੱਲਾਂ ਸੋਚਣ ਦੇ ਲਈ ਸਾਡੇ ਕੋਲ ਸਮਾਂ ਹੀ ਨਹੀਂ ਹੈ। ਇਹੋ ਜਿਹੀ ਗੱਲਾਂ ਸੋਚਣ ਲਈ, ਇਹੋ ਜਿਹੀ ਗੱਲਾਂ ਕਰਨ ਲਈ ਕਿਹਦੇ ਕੋਲ ਸਮਾਂ ਹੈ? ਸਮਾਂ ਹੀ ਨਹੀਂ ਹੈ। ਇਹਦਾ ਮਤਲਬ ਭੂਤ ਵੀ ਖਤਮ ਹੋ ਗਏ। ਉਦੋਂ ਗੱਲਾਂ ਸੀ ਤਾਂ ਕਰਕੇ ਅਸੀਂ ਉਹਨੂੰ ਮੰਨ ਲੈਂਦੇ ਸਾਂ। ਫਿਰ ਸਾਡੇ ਜਿਹੜੇ ਨਾਟਕ ਹੁੰਦੇ ਸਨ DD1 ਦੇ ਉੱਤੇ, ਨੈਸ਼ਨਲ ਚੈਨਲ ਦੇ ਉੱਤੇ ਜਿਹੜੇ ਸੀਰੀਅਲ ਚੱਲਦੇ ਸਨ, ਉਹ ਵੀ ਭੂਤਾਂ ਦੈਂਤਾਂ ਵਾਲੇ ਹੁੰਦੇ ਸਨ। ਕਿਉਂ? ਕਿਉਂਕਿ ਸੋਚ ਉਹੀ ਜਿਹੀ ਹੈ ਤੇ ਉਹੀ ਜਿਹੀ ਚੀਜ਼ ਨੂੰ ਬਣਾਇਆ ਗਿਆ ਤੇ ਉਹਨੂੰ ਮੰਨਿਆ ਗਿਆ। ਇਸੇ ਤਰ੍ਹਾਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਦੀਆਂ ਕੁਝ ਲਿਖਤਾਂ ਨੇ ਵੀ ਇੱਕ ਜ਼ਿਕਰ ਕੀਤਾ ਹੈ ਕੌਡਾ ਰਾਖਸ਼। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪ੍ਰਚਾਰਕ ਦੌਰੇ ਤੇ ਗਏ, ਆਪਾਂ ਕਹਿੰਦੇ ਹਾਂ ਵੀ ਉੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਕੌਡਾ ਰਾਖਸ਼ ਮਿਲਿਆ। ਹੁਣ ਰਾਖਸ਼ ਦਾ ਅਰਥ ਸ਼ਾਇਦ ਅਸੀਂ ਇਹ ਕੱਢਦੇ ਹੋਵਾਂਗੇ ਕਿ ਉਹ ਬਹੁਤ ਵੱਡਾ ਸੀ, ਉਹਦੇ ਦੰਦ ਵੱਡੇ ਸਨ, ਉਹਦਾ ਫੇਸ ਡਰਾਵਣਾ ਸੀ, ਰਾਖਸ਼ ਦਾ ਅਰਥ। ਪਰ ਯਾਦ ਰੱਖੋ ਜੇ, ਉੱਥੇ ਸਰੀਰ ਦੀ ਬਣਾਵਟ ਨੂੰ ਰਾਖਸ਼ ਨਹੀਂ ਕਿਹਾ ਗਿਆ। ਬਾਣੀ ਨੂੰ ਤੁਸੀਂ ਧਿਆਨ ਨਾਲ ਪੜ੍ਹੋਗੇ, ਬਿਰਤੀ ਦਾ ਨਾਮ ਰਾਖਸ਼ ਹੈ, ਬਿਰਤੀ ਦਾ ਨਾਮ ਦੇਵਤਾ ਹੈ।
ਇਹ ਨਹੀਂ ਕਿ ਅੱਜ ਰਾਖਸ਼ ਭੂਤ ਨਹੀਂ ਹਨ, ਅੱਜ ਵੀ ਮੌਜੂਦ ਨੇ। ਹਰ ਇੱਕ ਫੀਲਡ ਦੇ ਵਿੱਚ ਕੋਈ ਨਾ ਕੋਈ ਰਾਖਸ਼ ਹੈ, ਕੋਈ ਨਾ ਕੋਈ ਦੈਂਤ ਹੈ, ਕੋਈ ਨਾ ਕੋਈ ਭੂਤ ਹੈ। ਜਿੱਥੇ ਤੁਸੀਂ ਕੰਮ ਕਰਦੇ ਹੋ, ਬਹੁਤ ਜਣੇ ਉੱਥੇ ਦੇਵਤੇ ਹੋਣਗੇ, ਬਹੁਤ ਜਣੇ ਉੱਥੇ ਰਾਖਸ਼ ਹੋਣਗੇ, ਭੂਤ ਹੋਣਗੇ, ਬਹੁਤ ਜਣੇ ਭੂਤ ਹੋਣਗੇ। ਚਾਹੇ ਉਹ ਧਾਰਮਿਕ ਫੀਲਡ ਲਾ ਲਓ, ਚਾਹੇ ਉਹ ਸਮਾਜਿਕ ਫੀਲਡ ਲਾ ਲਓ, ਕਿਤੇ ਵੀ ਕੋਈ ਬੰਦਾ ਕੰਮ ਕਰ ਰਿਹਾ ਹੈ, ਉਹਨੂੰ ਆਪਣੀ ਦਿਹਾੜੀ ਦੇ ਵਿੱਚ, ਦਿਨ ਦੇ ਵਿੱਚ ਬੜੇ ਦੈਂਤ ਮਿਲਦੇ ਨੇ ਤੇ ਬੜੇ ਰਾਖਸ਼ ਮਿਲਦੇ ਨੇ। ਕਿਉਂ? ਗੁਰੂ ਸਾਹਿਬ ਨੇ ਇੱਕ ਬੜਾ ਕਮਾਲ ਦਾ ਬਚਨ ਕਿਹਾ, ਕਲੀ ਅੰਦਰ ਨਾਨਕਾ। ਜਿਹੜੇ ਬੰਦੇ ਕਲਯੁਗੀ ਸੁਭਾਅ ਵਿੱਚ ਰਹਿ ਰਹੇ ਹਨ, ਕਲਯੁਗ ਬੁਰੇ ਸੁਭਾਅ ਦਾ ਨਾਮ ਹੈ, ਜਿੱਥੇ ਸਿਸਟਮ ਨਹੀਂ ਹੈ, ਜਿੱਥੇ ਚੋਰੀਆਂ ਹਨ, ਜਿੱਥੇ ਗਾਲਾਂ ਹਨ, ਜਿੱਥੇ ਝਗੜੇ ਹਨ। ਆਪਾਂ ਕਹਿ ਦਿੰਦੇ ਹਾਂ ਜੀ ਕਲਯੁਗ ਆ ਗਿਆ। ਕਲਯੁਗ ਕੋਈ ਬਾਹਰੋਂ ਥੋੜ੍ਹਾ ਆਇਆ, ਅਸੀਂ ਲੋਕਾਂ ਨੇ ਹੀ ਬੇਢੰਗੇ ਹੋ ਕੇ, ਅਗਿਆਨੀ ਹੋ ਕੇ, ਅਨਪੜ੍ਹ ਹੋ ਕੇ ਕਲਯੁਗ ਬਣਾਇਆ ਹੈ। ਕਲਯੁਗ ਬਾਹਰੋਂ ਥੋੜ੍ਹਾ ਆ ਗਿਆ। ਜਿੱਥੇ ਚੰਗੇ ਲੋਕ ਰਹਿੰਦੇ ਨੇ, ਚੰਗੀ ਸੁਸਾਇਟੀ ਰਹਿੰਦੀ ਆ, ਉਹਨਾਂ ਨੇ ਸਵਰਗ ਬਣਾਇਆ ਹੋਇਆ। ਕਈ ਲੋਕਾਂ ਨੇ ਆਪਣਾ ਘਰ ਨਰਕ ਬਣਾਇਆ ਹੋਇਆ ਹੈ। ਮਤਲਬ ਸੁਭਾਅ ਦੇ ਵਿੱਚ ਹੀ ਸਭ ਕੁਝ ਚੱਲ ਰਿਹਾ ਹੈ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਕਲੀ ਅੰਦਰ ਨਾਨਕਾ, ਜਿਨ੍ਹਾਂ ਦਾ ਅਵਤਾਰ, ਜਿਹੜੇ ਕਲਯੁਗੀ ਸੁਭਾਅ ਵਿੱਚ ਜਿੰਦੇ ਨੇ, ਉਹ ਅਸਲ ਦੇ ਵਿੱਚ ਜਿੰਨ ਹਨ। ਪੁੱਤ ਜਨੂਰਾ, ਧੀ ਜਨੂਰੀ, ਸਾਰੇ ਪਰਿਵਾਰ ਦਾ ਜ਼ਿਕਰ ਕੀਤਾ, ਜ਼ੋਰੂ ਜਿਨ੍ਹਾਂ ਦਾ ਸਿਕਦਾਰ। ਇਥੋਂ ਤੱਕ ਕਬੀਰ ਸਾਹਿਬ ਕਹਿੰਦੇ, ਕਬੀਰ ਜਾ ਘਰ ਸਾਧ ਨਾ ਸੇਵੀਐ। ਜਿੱਥੇ ਗੁਣਾਂ ਦੀ ਗੱਲ ਨਹੀਂ, ਜਿੱਥੇ ਗੁਰੂ ਦੀ ਗੱਲ ਨਹੀਂ, ਜਿੱਥੇ ਮਨ ਨੂੰ ਸਾਧਣ ਦੀ ਗੱਲ ਨਹੀਂ, ਜਿੱਥੇ ਸਿਆਣਪ ਸੂਝਤਾ ਦੀ ਗੱਲ ਨਹੀਂ ਹੈ, ਉਸ ਘਰ ਦਾ ਜ਼ਿਕਰ ਕੀਤਾ। ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ, ਉਹ ਘਰ ਸ਼ਮਸ਼ਾਨ ਘਾਟ ਹਨ, ਕਿਉਂਕਿ ਭੂਤ ਵਸੈ ਤਿਨ ਮਾਹਿ, ਉਹਨਾਂ ਵਿੱਚ ਭੂਤ ਰਹਿ ਰਹੇ ਹਨ। ਹੁਣ ਭੂਤ ਦਾ ਅਰਥ ਕੋਈ ਪੁੱਠੇ ਪੈਰਾਂ ਵਾਲਾ ਨਹੀਂ, ਕੋਈ ਕਾਲੀ ਪਰਛਾਈ ਨਹੀਂ। ਭੂਤ ਦਾ ਅਰਥ ਹੈ ਬੰਦੇ ਵੀ ਭੂਤ ਬਣ ਕੇ ਰਹਿ ਰਹੇ ਹਨ। ਖਬਰਾਂ ਆਪਾਂ ਪੜ੍ਹਦੇ ਹਾਂ, ਪੰਜਾਬ ਦੇ ਅਖਬਾਰ ਇਹਨਾਂ ਭੂਤਾਂ ਦੀਆਂ ਖਬਰਾਂ ਨਾਲ, ਦੈਂਤਾਂ ਦੀਆਂ ਖਬਰਾਂ ਦੇ ਨਾਲ ਭਰਿਆ ਹੋਇਆ ਹੈ। ਫਲਾਣੇ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਕੰਨਾਂ ਦੀਆਂ ਵਾਲੀਆਂ ਚੋਰ ਖੋਹ ਕੇ ਲੈ ਗਿਆ, ਕੰਨ ਪਾੜ ਦਿੱਤਾ। ਪਿੰਡਾਂ ਦੇ ਵਿੱਚੋਂ ਦੁਪਹਿਰ ਦੇ ਅੰਦਰ ਛੋਟੇ ਛੋਟੇ ਬੱਚਿਆਂ ਨੂੰ ਚੋਰੀ ਕਰ ਰਿਹਾ ਹੈ ਭੂਤ। ਮਤਲਬ ਹੈ ਬੰਦਾ, ਪਰ ਉਹ ਦੈਂਤ ਬਣ ਕੇ ਵਿਚਰ ਰਿਹਾ ਹੈ। ਹੈ ਬੰਦਾ, ਪਰ ਉਹ ਭੂਤ ਬਣ ਕੇ ਵਿਚਰ ਰਿਹਾ ਹੈ। ਤਾਂ ਹੀ ਗੁਰੂ ਸਾਹਿਬ ਜੀ ਦੀ ਜਿਹੜੀ ਉਹ ਆਪਾਂ ਸਾਖੀ ਦੀ ਗੱਲ ਕਰ ਰਹੇ ਹਾਂ ਨਾ, ਉਹ ਹੈ ਮਨੁੱਖ ਰੂਪ ਦਾ ਸੀ, ਪਰ ਬਿਰਤੀ ਦੈਂਤ ਸੀ। ਕਿਉਂ? ਕਿਉਂਕਿ ਉਹਦੇ ਸੁਭਾਅ ਵਿੱਚ ਜਾਂ ਉਹਦੇ ਅਗਿਆਨਤਾ ਦੇ ਵਿਚਾਰਾਂ ਨੇ ਇਹ ਗੱਲ ਪਾ ਦਿੱਤੀ ਕਿ ਬੰਦੇ ਨੂੰ ਮਾਰਨਾ, ਬੰਦੇ ਨੂੰ ਰਾੜਨਾ, ਬੰਦੇ ਨੂੰ ਖਤਮ ਕਰ ਦੇਣਾ, ਬੰਦੇ ਦੀ ਬਲੀ ਦੇਣੀ ਰੱਬ ਦੇ ਘਰ ਵਿੱਚ ਕਬੂਲ ਹੁੰਦਾ ਹੈ। ਤਾਂ ਹੀ ਤੇ ਬਾਣੀ ਦੇ ਵਿੱਚ ਜ਼ਿਕਰ ਕੀਤਾ ਗਿਆ ਵੀ ਸਰਜੀਉ ਕਾਟੈ ਨਿਰਜੀਉ ਪੂਜੈ।
ਅਸੀਂ ਬਲੀ ਦੇ ਨਾਮ ਦੇ ਉੱਤੇ ਜਿਉਂਦੇ ਜੀ ਚੀਜ਼ਾਂ ਨੂੰ, ਜੀਵਾਂ ਨੂੰ, ਬੰਦਿਆਂ ਨੂੰ ਮਾਰ ਦਿੰਦੇ ਹਾਂ। ਸਰਜੀਉ ਕਾਟੈ, ਨਿਰਜੀਉ ਪੂਜੈ। ਜਿਹੜੇ ਪੱਥਰਾਂ ਦੇ ਵਿੱਚ ਜਾਨ ਹੀ ਨਹੀਂ ਹੈ, ਉਹਨਾਂ ਨੂੰ ਅਸੀਂ ਮੱਥੇ ਟੇਕ ਰਹੇ ਹਾਂ। ਅੰਤ ਕਾਲ ਕੋ ਭਾਰੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜੀਉ ਦੇਹੀ। ਮਿੱਟੀ ਦੇ ਪੱਥਰਾਂ ਦੇ ਦੇਵੀ ਦੇਵਤੇ ਬਣਾ ਕੇ ਤੂੰ ਉਹਨਾਂ ਦੇ ਅੱਗੇ ਜਿਉਂਦਿਆਂ ਜੀਆਂ ਦੀ ਬਲੀ ਦੇ ਰਿਹਾ ਹੈ, ਇਹ ਕਿੱਥੋਂ ਦਾ ਧਰਮ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇਹ ਬਾਣੀ ਹੈ ਵੀ ਤੂੰ ਜਿਉਂਦੇ ਜੀ ਚੀਜ਼ਾਂ ਨੂੰ ਮਾਰ ਕੇ ਬਲੀ ਦੇ ਕੇ ਇਹ ਸੋਚ ਰਿਹਾ ਵੀ ਮੈਂ ਰੱਬ ਦੇ ਘਰ 'ਚ ਕਬੂਲ ਹੋ ਜਾਵਾਂਗਾ। ਨਹੀਂ। ਹੁਣ ਜਿਹਦੀ ਇਹੋ ਜਿਹੀ ਸੋਚ ਬਣ ਚੁੱਕੀ ਸੀ, ਉਹ ਦੈਂਤ ਸੀ, ਉਹ ਦੈਂਤ ਸੀ, ਉਹ ਰਾਖਸ਼ ਸੀ। ਉਹ ਗੁਰੂ ਜੀ ਨੇ ਉਹਨੂੰ ਸ਼ੀਸ਼ਾ ਵਿਖਾਇਆ, ਉਹਦਾ ਆਪਣਾ ਜੀਵਨ ਵਿਖਾਇਆ, ਉਹਦੀ ਦਰਿੰਦਗੀ ਦਿਖਾਈ ਕਿ ਤੂੰ ਕਿਹੋ ਜਿਹਾ ਹੈ। ਜਦੋਂ ਉਹਨੇ ਆਪਣੇ ਆਪ ਨੂੰ ਵੇਖਿਆ, ਸਵਾਰਿਆ, ਚੇਂਜ ਕੀਤਾ, ਉਹ ਭਲਾਈ ਦੇ ਕਾਰਜ ਕਰਨ ਲੱਗ ਪਿਆ, ਲੋਕਾਂ ਦੀ ਭਲਾਈ ਦੇ ਕੰਮ ਕਰਨ ਲੱਗ ਪਿਆ, ਜੀਵਨ ਚੇਂਜ ਹੋ ਗਿਆ। ਹੁਣ ਹਰ ਇੱਕ ਬੰਦਾ ਆਪਣੇ ਮਹਿਕਮੇ ਦੇ ਵਿੱਚ ਕੀ ਕਿਸੇ ਦਾ ਹੱਕ ਤੇ ਨਹੀਂ ਮਾਰ ਰਿਹਾ। ਮਿਹਨਤ ਕੋਈ ਕਰੇ ਤੇ ਕੋਈ ਦੂਜਾ ਹੱਕ ਮਾਰ ਰਿਹਾ। ਜਿਹੜਾ ਮਿਹਨਤ ਕਰ ਰਿਹਾ ਹੈ, ਹੱਕ ਮਾਰਨ ਵਾਲਾ ਉਹਦੇ ਵਾਸਤੇ ਭੂਤ ਹੀ ਹੋਇਆ, ਉਹਦੇ ਵਾਸਤੇ ਦੈਂਤ ਹੀ ਹੋਇਆ, ਉਹਦੇ ਵਾਸਤੇ ਰਾਖਸ਼ ਹੀ ਹੋਇਆ। ਮੁੱਕਦੀ ਗੱਲ ਹੁਣ ਅਸੀਂ ਵੇਖਣਾ ਹੈ ਵੀ ਅਸੀਂ ਦੇਵਤੇ ਹਾਂ। ਦੇਵਤੇ ਦਾ ਅਰਥ ਹੈ ਦੈਵਿਕ। ਅਸੀਂ ਕਿਸੇ ਲਈ ਦੇਵਤੇ ਹਾਂ ਜਾਂ ਅਸੀਂ ਕਿਸੇ ਲਈ ਰਾਖਸ਼ ਹਾਂ, ਇਹ ਅਸੀਂ ਵੇਖਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਤਰ੍ਹਾਂ ਸਾਨੂੰ ਅਰਥ ਵਿਚਾਰਾਂ ਦੇ ਨਾਲ ਸਮਝਾ ਕੇ ਇੱਕ ਆਮ ਮਨੁੱਖਾਂ ਤੋਂ ਦੈਵਿਕ ਗੁਣਾਂ ਦਾ ਮਾਲਕ ਬਣਾਉਂਦੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਤੇ ਕੋਈ ਬਹੁਤਾ ਸਮਾਂ ਵੀ ਨਹੀਂ ਲੱਗਦਾ। ਜਿਵੇਂ ਕੋਈ ਕਾਰੀਗਰ ਕਿਸੇ ਰਾਹ ਦੇ ਵਿੱਚ ਗਿਆ, ਮੀਂਹ ਪੈ ਰਿਹਾ ਸੀ, ਇੱਕ ਪੱਥਰ ਰਾਹ ਦੇ ਵਿੱਚ ਪਿਆ। ਹੁਣ ਇਹ ਪੱਥਰ ਨੇ ਸਾਰਾ ਪਾਣੀ ਰੋਕ ਦਿੱਤਾ, ਉਹ ਗਲੀ ਚਿੱਕੜ ਬਣ ਗਈ, ਗਲੀ ਦੇ ਵਿੱਚ ਪਾਣੀ ਇਕੱਠਾ ਹੋ ਗਿਆ। ਕਾਰੀਗਰ ਸੀ, ਉਹਨੇ ਪੱਥਰ ਚੁੱਕਿਆ ਤੇ ਪੱਥਰ ਚੁੱਕ ਕੇ ਉਹਨੇ ਘਰ ਲਿਜਾ ਕੇ ਉਹਨੂੰ ਘੜਿਆ, ਛੈਣੀ ਹਥੌੜੇ ਨਾਲ ਘੜਿਆ। ਉਸ ਪੱਥਰ ਦੇ ਵਿੱਚ ਇੱਕ ਮੂਰਤ ਪ੍ਰਗਟ ਕਰ ਦਿੱਤੀ, ਉਸੇ ਚੌਂਕ ਦੇ ਵਿੱਚ ਖੜੀ ਕਰ ਦਿੱਤੀ। ਲੋਕ ਪੈਸੇ ਰੱਖ ਕੇ ਮੱਥਾ ਟੇਕਣ ਲੱਗ ਪਏ। ਜਦੋਂ ਤੱਕ ਉਹ ਕਾਰੀਗਰ ਦੇ ਹੱਥ ਨਹੀਂ ਆਈ ਸੀ, ਉਹ ਰੁਕਾਵਟ ਸੀ, ਉਹ ਚਿੱਕੜ ਸੀ, ਉਹ ਨੁਕਸਾਨ ਸੀ। ਪਰ ਜਦੋਂ ਉਹ ਕਾਰੀਗਰ ਦੇ ਹੱਥ ਮੂਰਤ ਆ ਗਈ, ਪੱਥਰ ਆ ਗਿਆ, ਲੋਕ ਪੂਜਣ ਲੱਗ ਪਏ, ਲੋਕ ਭੇਟਾ ਅਰਪਣ ਕਰਨ ਲੱਗ ਪਏ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਕਾਰੀਗਰ ਕੋਲ ਨਹੀਂ ਆਵਾਂਗੇ, ਅਸੀਂ ਦੈਂਤ ਹੋ ਸਕਦੇ ਹਾਂ, ਅਸੀਂ ਰਾਖਸ਼ ਹੋ ਸਕਦੇ ਹਾਂ। ਕਿਸੇ ਦਾ ਬਣਿਆ ਬਣਾਇਆ ਕੰਮ ਅਸੀਂ ਖਰਾਬ ਕਰ ਸਕਦੇ ਹਾਂ, ਕਿਸੇ ਨੂੰ ਅਸੀਂ ਨੁਕਸਾਨ ਪਹੁੰਚਾ ਸਕਦੇ ਹਾਂ।
ਜਦੋਂ ਤੱਕ ਅਸੀਂ ਗੁਰੂ ਕੋਲ ਨਹੀਂ ਆਏ। ਪਰ ਜਦੋਂ ਅਸੀਂ ਗੁਰੂ ਕੋਲ ਆ ਗਏ, ਗੁਰੂ ਸਾਡੀ ਸੋਚ ਬਦਲੇਗਾ। ਗੁਰੂ ਕਹੇਗਾ ਤੂੰ ਰੁਕਾਵਟ ਨਹੀਂ ਬਣਨਾ, ਤੂੰ ਆਪ ਵੀ ਕਾਮਯਾਬ ਹੋਣਾ ਹੈ ਤੇ ਦੂਜਿਆਂ ਦੇ ਰਸਤੇ ਵੀ ਖੋਲ੍ਹਣੇ ਹਨ। ਆਪਣੀ ਮਿਹਨਤ ਦੇ ਨਾਲ, ਆਪਣੇ ਹੁਨਰ ਦੇ ਨਾਲ ਤੂੰ ਭਲਾਈ ਵੰਡਣੀ ਹੈ। ਇਹ ਨਾ ਹੋਵੇ ਵੀ ਤੂੰ ਅਮੀਰ ਹੁੰਦਾ ਜਾਵੇ, ਵੱਡਾ ਹੁੰਦਾ ਜਾਵੇ ਤੇ ਲੋਕਾਂ ਦੇ ਲਈ ਮੁਸ਼ਕਲ ਖੜ੍ਹੀ ਕਰਦਾ ਜਾਵੇ। ਭਾਈ ਜੇਠਾ ਜੀ ਜੇ ਗੁਰੂ ਰਾਮਦਾਸ ਬਣੇ ਹਨ, ਲੋਕਾਂ ਦੇ ਲਈ ਰਸਤੇ ਖੋਲ੍ਹ ਦਿੱਤੇ ਸਨ। ਵੱਡੇ ਬਣਨ ਦਾ ਅਰਥ ਇਹ ਨਹੀਂ ਕਿ ਮੈਂ ਵੱਡਾ ਹੋ ਗਿਆ ਤੇ ਬਾਕੀਆਂ ਦੇ ਰਸਤੇ ਬੰਦ ਕਰਦਾ। ਵੱਡੇ ਹੋਣ ਦਾ ਅਰਥ ਇਹ ਨਹੀਂ ਹੁੰਦਾ। ਵੱਡੇ ਹੋਣ ਦਾ ਅਰਥ ਹੈ ਕਿ ਅਸੀਂ ਆਪਣੇ ਹੁਨਰ ਦੁਆਰਾ ਕਾਬਿਲ ਲੋਕਾਂ ਨੂੰ, ਇਹ ਵੀ ਗੱਲ ਜ਼ਰੂਰੀ ਹੈ, ਕਾਬਿਲ ਲੋਕਾਂ ਦੇ ਲਈ ਅਸੀਂ ਕੁਝ ਕਰ ਸਕੀਏ। ਮਹਾਰਾਜ ਇੱਥੇ ਕਿਰਪਾ ਕਰਦੇ ਨੇ, ਜਿਨ ਮਾਣਸ ਤੇ ਦੇਵਤੇ ਕੀ, ਇੱਕ ਆਮ ਮਨੁੱਖਾਂ ਤੋਂ ਅਸੀਂ ਦੈਵਿਕ ਗੁਣਾਂ ਦੇ ਮਾਲਕ ਬਣਨਾ ਹੈ, ਤਾਂ ਜੋ ਸਾਡੇ ਵਿੱਚ ਚੰਗੇ ਗੁਣ ਪ੍ਰਗਟ ਹੋ ਜਾਣ। ਇਹ ਦਾਤ ਕੌਣ ਦੇਵੇਗਾ? ਜਦੋਂ ਅਸੀਂ ਗੁਰੂ ਨੂੰ ਆਪਣਾ ਆਪ ਸਮਰਪਿਤ ਕਰਾਂਗੇ। ਤਾਂ ਹੀ ਕਰਕੇ ਸਤਿਗੁਰੂ ਜੀ ਕਹਿੰਦੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਸੋ ਸਤਿਗੁਰਾਂ ਦੇ ਚਰਨਾਂ ਵਿੱਚ ਆਈਏ ਅਸੀਂ, ਸਤਿਗੁਰ ਦੇ ਉਪਦੇਸ਼ ਨੂੰ ਧਾਰਨ ਕਰੀਏ, ਤਾਂ ਜੋ ਸਾਡੀ ਸੋਚ ਜਿਹੜੀ ਹੈ ਉਹ ਭੂਤ ਨਾ ਬਣ ਜਾਵੇ, ਪਛੜੀ ਹੋਈ ਸੋਚ, ਭੂਤਕਾਲ, ਅਸੀਂ ਪਛੜੇ ਨਾ ਰਹਿ ਜਾਈਏ, ਅਸੀਂ ਡਰਾਵਣੇ ਨਾ ਬਣ ਜਾਈਏ। ਅਸੀਂ ਸਿਰਫ ਬਾਹਰੀ ਖੂਬਸੂਰਤ ਨਹੀਂ, ਗੁਣਾਂ ਦਾ, ਵਿਵਹਾਰ ਦਾ, ਸਾਦਗੀ ਦਾ ਸਾਡੇ ਵਿੱਚੋਂ ਜਿਹੜਾ ਹੁਨਰ ਪੈਦਾ ਹੋਵੇ, ਕਾਬਲੀਅਤ ਪੈਦਾ ਹੋਵੇ, ਤਾਂ ਜੋ ਅਸੀਂ ਸਤਿਗੁਰ ਦੇ ਚਰਨਾਂ ਵਿੱਚ ਕਬੂਲ ਹੋ ਸਕੀਏ। ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਅੱਗੇ ਆਪਾਂ ਇੱਕ ਇੱਕ ਸ਼ਲੋਕ ਕਰਦੇ ਵਿਚਾਰਦੇ ਜਾਵਾਂਗੇ। ਕੱਲ੍ਹ ਦਾ ਪਾਵਨ ਸ਼ਲੋਕ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਗੁਰੂ ਅੰਗਦ ਸਾਹਿਬ ਜੀ ਦਾ ਸ਼ਲੋਕ ਹੈ। ਆਪਾਂ ਇਸੇ ਤਰ੍ਹਾਂ ਸ਼ਲੋਕ ਦੇ ਅਰਥ ਅਤੇ ਭਾਵ ਅਰਥ ਵਿੱਚ ਜੁੜਾਂਗੇ। ਆਪ ਸਭਨਾਂ ਦਾ ਧੰਨਵਾਦ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਆਪ ਜੀ ਨੇ ਖਿਮਾ ਬਖਸ਼ਣੀ। ਗੁਰੂ ਦਾ ਉਪਦੇਸ਼, ਸਤਿਗੁਰ ਦਾ ਵਾਕ ਸ਼ਬਦ ਆਪਾਂ ਸਭਨਾਂ ਨੇ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ।